ਇੱਕ ਬੜੀ ਹੈਰਾਨ ਕਰਨ ਵਾਲੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਭਾਸ਼ਾ ਵਿਭਾਗ ਪਟਿਆਲੇ ਦੇ ਵਿੱਚ ਹੈ, ਉਹਦੇ ਡਾਇਰੈਕਟਰ ਲਾਏ ਗਏ ਔਰ ਨਾਮੀ ਉਹ ਸਾਹਿਤਕਾਰ ਨੇ, ਕਵੀ ਨੇ ਬੜੇ, ਉਹਨਾਂ ਨੂੰ ਬਹੁਤ ਸਾਰੇ ਉਹਨਾਂ ਦੀ ਮਕਬੂਲੀਅਤ ਹੈ, ਕਿਤਾਬਾਂ ਆਈਆਂ ਨੇ, ਜਸਵੰਤ ਸਿੰਘ ਜ਼ਫ਼ਰ, ਉਹਨਾਂ ਨੂੰ 4-5 ਮਹੀਨਿਆਂ ਤੋਂ ਕਹਿੰਦੇ ਨਾ ਤਨਖਾਹ ਮਿਲੀ ਹੈ, ਨਾ ਰਿਹਾਇਸ਼ ਮਿਲੀ ਹੈ। ਤੇ ਇੱਕ ਪਾਸੇ ਦਿੱਲੀ ਤੋਂ ਲਾਏ ਗਏ ਦਿੱਤੇ ਗਏ ਅਹੁਦੇ ਵਾਲਿਆਂ ਨੂੰ ਤੇ ਕੋਠੀਆਂ ਵੀ ਮਿਲੀਆਂ, ਮੋਟੀਆਂ ਤਨਖਾਹਾਂ ਵੀ ਮਿਲ ਰਹੀਆਂ, ਗੱਡੀਆਂ ਵੀ ਮਿਲ ਰਹੀਆਂ, ਸਿਕਿਉਰਿਟੀ ਵੀ ਮਿਲ ਰਹੀ ਹੈ। ਇਹ ਕਿਉਂ ਹੋ ਰਿਹਾ ਇਸ ਤਰ੍ਹਾਂ?
ਗੱਲ ਫਿਰ ਹਰੇ ਪੈਨ ਤੇ ਆ ਗਈ ਨਾ ਜੀ। ਸਵਾਲ ਇਹ ਕਿ ਇੱਕ ਤੋਹੀਨ ਆ। ਪਹਿਲੀ ਗੱਲ ਕਿ ਪੰਜਾਬ ਸਰਕਾਰ ਦੀ ਇੱਛਾ ਕਹਿ ਲਓ ਜਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਇੱਛਾ ਹੈ ਕਿ ਜਸਵੰਤ ਸਿੰਘ ਜ਼ਫ਼ਰ ਸਾਹਿਬ ਨੂੰ, ਜੋ ਬਹੁਤ ਹੀ ਨਾਮੀ ਸਾਹਿਤਕਾਰ ਨੇ ਪੰਜਾਬ ਦੇ, ਉਹਨਾਂ ਨੂੰ ਭਾਸ਼ਾ ਵਿਭਾਗ ਦਾ ਡਾਇਰੈਕਟਰ ਲਾਇਆ। ਚੰਗੀ ਗੱਲ। ਹਾਲਾਂਕਿ ਪਹਿਲੀ ਦਫਾ ਹੋਇਆ, ਨਹੀਂ ਤੇ ਇਹ ਜਿਹੜੀ ਡਾਇਰੈਕਟਰ ਦੀ ਪੋਸਟ ਹੁੰਦੀ ਆ, ਇਸ ਤੋਂ ਪਹਿਲਾਂ ਇਹ ਡਿਪਾਰਟਮੈਂਟਲ ਪੋਸਟ ਆ, ਮਤਲਬ ਵਿਭਾਗੀ ਪੋਸਟ ਆ, ਵੀ ਜਿਹੜੇ ਬੰਦਾ ਸੀਨੀਅਰ ਮੋਸਟ ਹੋਊਗਾ ਉਹਨੂੰ ਹੀ ਡਾਇਰੈਕਟਰ ਲਾਇਆ ਜਾਂਦਾ। ਮਤਲਬ ਡਿਪਾਰਟਮੈਂਟ ਦੇ ਵਿੱਚ ਜੇ ਕੋਈ ਡਿਪਟੀ ਡਾਇਰੈਕਟਰ ਆ, ਡਿਪਟੀ ਡਾਇਰੈਕਟਰ ਤੋਂ ਬਾਅਦ ਜੁਆਇੰਟ ਡਾਇਰੈਕਟਰ, ਜੁਆਇੰਟ ਤੋਂ ਬਾਅਦ ਐਡੀਸ਼ਨਲ ਡੀ ਤੋਂ ਡਾਇਰੈਕਟਰ, ਉਹਨਾਂ ਨੂੰ ਪ੍ਰਮੋਟ ਕੀਤਾ। ਪਰ ਉਹ ਭਾਸ਼ਾ ਵਿਭਾਗ ਹੁਣ ਨਾਮ ਦਾ ਰਹਿ ਗਿਆ, ਉੱਥੇ ਪੋਸਟਾਂ ਹੀ ਖਾਲੀ ਆ। ਪੰਜਾਬ ਭਾਸ਼ਾ ਦੇ ਆਧਾਰ ਤੇ ਸੂਬਾ ਬਣਿਆ, ਬਹੁਤ ਸਾਰੇ ਪੰਜਾਬ ਸਮੇਤ ਬਹੁਤ ਸਾਰੇ ਜਿਹੜੇ ਸੂਬੇ ਨੇ ਭਾਸ਼ਾ ਦੇ ਆਧਾਰ ਤੇ ਬਣਾਏ ਗਏ। ਔਰ ਕਿੰਨੀ ਦੁੱਖ ਵਾਲੀ ਗੱਲ ਹੈ ਸੰਦੀਪ ਕਿ ਪੰਜਾਬ ਪੰਜਾਬੀ ਭਾਸ਼ਾ ਦੇ ਆਧਾਰ ਤੇ ਬਣਿਆ ਹੋਇਆ ਸੂਬਾ ਔਰ ਪੰਜਾਬ ਦੇ ਵਿੱਚ ਪੰਜਾਬੀ ਲਾਗੂ ਕਰਵਾਉਣ ਵਾਸਤੇ ਹੁਣ ਤੱਕ 3 ਬਿੱਲ ਪਾਸ ਹੋ ਚੁੱਕੇ ਨੇ। ਲక్ష్ਮਣ ਸਿੰਘ ਗਿੱਲ ਦੀ ਸਰਕਾਰ 'ਚ, 2008 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਉਸੇ ਕਾਨੂੰਨ 'ਚ ਅਮੈਂਡਮੈਂਟ ਕੀਤੀ ਤੇ ਪਿੱਛੇ ਜਿਹੇ ਭਗਵੰਤ ਮਾਨ ਹੋਣਾਂ ਅਮੈਂਡਮੈਂਟ ਕੀਤੀ, ਸਰਕਾਰੀ ਗੈਰ ਸਰਕਾਰੀ ਬਿਲਡਿੰਗਾਂ ਦਫ਼ਤਰਾਂ ਤੇ ਪੰਜਾਬੀ ਭਾਸ਼ਾ 'ਚ ਬੋਰਡ ਲਗਾਏ ਜਾਣ, ਪਰ ਕਿਸੇ ਨੇ ਨਹੀਂ ਲਗਾਇਆ ਗਿਆ। ਉਹ ਕਿੰਨੇ ਦੁੱਖ ਵਾਲੀ ਗੱਲ ਹੈ ਕਿ ਜਿਹੜਾ ਸੂਬਾ ਭਾਸ਼ਾ ਦੇ ਆਧਾਰ ਤੇ ਬਣਿਆ, ਉੱਥੇ ਲਾਗੂ ਕਰਵਾਉਣ ਦੇ ਸਾਨੂੰ ਬਿੱਲ ਪਾਸ ਕਰਨੇ ਪੈ ਰਹੇ ਹੈਗੇ ਨੇ। ਦੂਜੀ ਵੱਡੀ ਗੱਲ ਹੈ ਕਿ ਚਲੋ ਸਰਕਾਰ ਦੀ ਵਡਿਆਈ ਕਰਨੀ ਬਣਦੀ ਸੀ ਕਿ ਇੱਕ ਡਿਪਾਰਟਮੈਂਟ ਦੀ ਪੋਸਟ ਕਿਸੇ ਗੈਰ ਨੂੰ ਦਿੱਤੀ ਗਈ ਆ, ਨਹੀਂ ਤੇ ਇਹ ਡਿਪਾਰਟਮੈਂਟਲ ਪੋਸਟ ਆ, ਵਿਭਾਗੀ ਪੋਸਟ ਆ। ਜ਼ਫਰ ਸਾਹਿਬ ਇੱਕ ਨਾਮੀ ਸਾਡੇ ਕਵੀ ਕਹਿ ਲਓ, ਸ਼ਾਇਰ ਕਹਿ ਲਓ, ਸਾਹਿਤਕਾਰ ਕਹਿ ਲਓ, ਲੇਖਕ ਕਹਿ ਲਓ। ਚੰਗੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਉਹਨਾਂ ਨੂੰ ਮਾਣ ਸਨਮਾਨ ਦਿੱਤਾ ਜਾਂ ਸਮੁੱਚੇ ਪੰਜਾਬੀ ਸਾਹਿਤ ਨੂੰ ਇੱਕ ਮਾਣ ਦਿੱਤਾ। ਪਰ ਹੁਣ ਸਵਾਲ ਹੈ ਕਿ 5 ਮਹੀਨੇ ਹੋ ਚੁੱਕੇ ਨੇ, ਜਸਵੰਤ ਸਿੰਘ ਜ਼ਫਰ ਸਾਹਿਬ ਨੂੰ ਨਾ ਤੇ ਪਟਿਆਲੇ ਦੇ ਵਿੱਚ ਸਰਕਾਰੀ ਕੋਠੀ ਦਿੱਤੀ ਗਈ ਜਿਹੜਾ ਉਹਨਾਂ ਦਾ ਰਾਈਟ ਬਣਦਾ। ਉੱਥੇ ਪਹਿਲਾਂ ਡਾਇਰੈਕਟਰ ਕੋਲ ਕੋਠੀ ਰਹੀ ਆ। ਉਹ ਹੁਣ ਸਵਾਲ ਹੈ ਕਿ ਉਸ ਕੋਠੀ ਤੇ ਕਿਹਦਾ ਕਬਜ਼ਾ, ਕਿਸੇ ਹੋਰ ਅਫਸਰ ਦਾ ਕਬਜ਼ਾ ਜਾਂ aam aadmi party ਦੇ ਕਿਸੇ ਅਫਸਰ ਦਾ ਕਬਜ਼ਾ, ਕਿਸੇ ਨੇਤਾ ਦਾ ਕਬਜ਼ਾ ਹੈਗਾ ਕਿ ਜਿਹੜੀ 5 ਮਹੀਨਿਆਂ ਤੋਂ ਡਿਪਾਰਟਮੈਂਟ ਨੂੰ ਉੱਥੇ ਕੋਠੀ ਨਹੀਂ ਲੱਭੀ। ਦੂਜੀ ਗੱਲ, 5 ਮਹੀਨਿਆਂ ਤੋਂ ਤਨਖਾਹ ਨਹੀਂ ਦਿੱਤੀ। ਹੁਣ ਜ਼ਫਰ ਸਾਹਿਬ ਐਡੇ ਵੀ ਰਜਵਾੜੇ ਨਹੀਂ ਹੈਗੇ ਕਿ ਉਹ ਵਿਚਾਰੇ ਘਰੋਂ ਲਿਆ ਕੇ ਤੇ ਕੰਮ ਨਾ ਕਰਨ ਤੇ ਉੱਥੇ ਕੰਮ ਕਰੀ ਜਾਂ ਤਨਖਾਹ ਮਿਲੇ ਨਾ ਹੈਗੇ।
ਇਸ ਕਰਕੇ ਠੀਕ ਹੈ ਉਹਨਾਂ ਨੂੰ, ਕਿਉਂਕਿ ਪਹਿਲਾਂ ਬਿਜਲੀ ਬੋਰਡ 'ਚੋਂ ਰਿਟਾਇਰ ਹੋਏ ਨੇ, ਪੈਨਸ਼ਨ ਆਈ ਜਾਂਦੀ ਹੈ, ਪਰ ਕੰਮ ਤੇ ਕਰ ਰਹੇ, ਪੂਰੇ ਪੰਜਾਬ 'ਚ ਉਹਨਾਂ ਨੂੰ ਜਾਣਾ ਪੈਂਦਾ ਹੈਗਾ। ਉਹ ਡੇਲੀ ਲੁਧਿਆਣੇ ਤੋਂ ਚੰਡੀਗੜ੍ਹ ਆਉਂਦੇ, ਉਹ ਪਟਿਆਲੇ ਆਉਂਦੇ ਨੇ, ਫਿਰ ਉਹ ਵਾਪਸ ਜਾਂਦੇ ਨੇ। ਪਤਾ ਨਹੀਂ ਉਹਨਾਂ ਨੂੰ ਆਉਣ ਜਾਣ ਦਾ ਤੇਲ ਦਾ ਕਿਰਾਇਆ ਵੀ ਮਿਲਦਾ ਕਿ ਨਹੀਂ ਮਿਲਦਾ। ਜੇ ਉਹਨਾਂ ਨੂੰ ਉੱਥੇ ਪਟਿਆਲੇ ਕੋਠੀ ਹੋਵੇ ਸਰਕਾਰੀ ਜਾਂ ਰਿਹਾਇਸ਼ ਦਾ ਕੋਠੀ ਨਾ ਵੀ, ਚਲੋ ਇੱਕ ਕੋਠੀ ਸ਼ਬਦ ਆ, ਪਰ ਉਹਨਾਂ ਦਾ ਅਹੁਦਾ ਡਾਇਰੈਕਟਰ ਆ, ਡਾਇਰੈਕਟਰ ਵਾਸਤੇ ਤਾਂ ਚਲੋ ਕੋਠੀ ਆ, ਜਾਂ ਸਰਕਾਰੀ ਰਿਹਾਇਸ਼ ਦਾ ਪ੍ਰਬੰਧ ਕਿਉਂ ਨਹੀਂ ਹੋਇਆ, ਜਾਂ ਡਿਪਾਰਟਮੈਂਟ ਨੇ ਪ੍ਰਾਈਵੇਟ ਕੋਠੀ ਜਿਹੜੀ ਆ ਉਹ ਕਿਉਂ ਨਹੀਂ ਲੈ ਕੇ ਦਿੱਤੀ, ਜਿਹੜਾ ਬਿੱਲ ਉਹਦਾ ਕਿਰਾਇਆ ਉਹ ਸਰਕਾਰ ਪੇ ਕਰੇ। ਇਹਦਾ ਮਤਲਬ ਕੀ ਪੰਜਾਬ ਸਰਕਾਰ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ। ਜੇ ਨਹੀਂ ਪਤਾ ਤੇ ਅੱਜ ਖਬਰਾਂ ਛਪੀਆਂ, ਐਕਸ਼ਨ ਲੈਣਾ ਚਾਹੀਦਾ। ਚਲੋ ਸੀਐਮ ਸਾਹਿਬ ਦੀ ਜ਼ਿੰਮੇਵਾਰੀ ਵੱਡੀ, ਪੂਰਾ ਸਟੇਟ ਕੋਈ, ਇਸੇ ਕਰਕੇ ਤਾਂ ਉਹਨਾਂ ਕਹਿੰਦੇ ਕਿ ਮੇਰੇ ਕੋਲ ਕੰਮ ਬਹੁਤ ਜ਼ਿਆਦਾ, ਉਹਨਾਂ ਨੇ ਪ੍ਰਧਾਨਗੀ ਵੀ ਛੱਡਤੀ, ਵੱਡਾ ਦਿਲ ਕੀਤਾ, ਵੱਡਾ ਦਿਲ ਦਿਖਾਇਆ। harjot singh bains ਸਾਹਿਬ ਉਹ ਉਚੇਰੀ ਸਿੱਖਿਆ ਵਿਭਾਗ ਦੇ ਮੰਤਰੀ ਨੇ, ਉਚੇਰੀ ਸਿੱਖਿਆ ਵਿਭਾਗ ਦੇ ਅੰਡਰ ਹੀ ਭਾਸ਼ਾ ਵਿਭਾਗ ਆਉਂਦਾ। ਉਹਨਾਂ ਨੂੰ ਨਹੀਂ ਪਤਾ ਹੈਗਾ ਕਿ ਮੇਰਾ ਡਾਇਰੈਕਟਰ ਜਿਹੜਾ ਵਾ ਐਡਾ ਵੱਡਾ ਸਾਹਿਤਕਾਰ, ਐਡਾ ਵੱਡਾ ਲੇਖਕ ਆ, ਉਹਨਾਂ ਕੋਲ ਸਰਕਾਰੀ ਕੋਠੀ ਨਹੀਂ ਹੈਗੀ ਸਰ, ਤੇ ਪਿਛਲੇ 5 ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ ਹੈਗੀ। ਫਿਰ ਥੁੱਕੀ ਪਕੌੜੇ ਥੋੜ੍ਹਾ ਪੱਕਦੇ ਹੈਗੇ ਨੇ।
ਜਾਂ ਤਾਂ ਤਨਖਾਹ ਸਾਰਿਆਂ ਲਈ ਨਾ ਹੋਵੇ ਵੀ ਖਜ਼ਾਨੇ ਦਾ ਵਾਜਾ ਹੀ ਵੱਜ ਗਿਆ, ਨਾ ਦਿੱਲੀ ਵਾਲੇ ਅਹੁਦੇਦਾਰਾਂ ਨੂੰ ਤਨਖਾਹ ਦਿੱਤੀ ਜਾ ਰਹੀ ਹੈ ਨਾ ਇੱਥੋਂ ਵਾਲਿਆਂ ਨੂੰ, ਉਧਰ ਤੇ ਬਹੁਤ ਕੁਝ ਵੰਡਿਆ ਜਾ ਰਿਹਾ।
ਨਹੀਂ, ਦਿੱਲੀ ਵਾਲਿਆਂ ਨੂੰ ਤਨਖਾਹ ਨਾ ਦੇ ਕੇ ਮਰਨਾ ਗਾ, ਫਿਰ ਤਾਂ ਸਾਰਿਆਂ ਦੀਆਂ ਕੁਰਸੀਆਂ ਚਲੀਆਂ ਜਾਣਗੀਆਂ। ਇੱਥੇ ਤੁਸੀਂ ਦੇਖੋ ਕਿ ਰਾਜ ਸਭਾ ਮੈਂਬਰ ਆ, ਪਹਿਲੀ ਦਫਾ ਹੈਗਾ ਕਿਸੇ ਰਾਜ ਸਭਾ ਮੈਂਬਰ ਨੂੰ ਗੈਰ ਕਾਨੂੰਨੀ ਕੋਠੀ ਦਿੱਤੀ ਗਈ ਹੈਗੀ ਆ। ਇੱਥੇ ਕਦੀ OSD ਨੂੰ ਕੋਠੀ ਨਹੀਂ ਸੀ ਮਿਲੀ, ਉਹ ਦਿੱਤੀ ਗਈ। ਇੱਥੇ ਜਿਹੜੇ ਪਨ ਮੀਡੀਆ ਦੇ ਵਿੱਚ ਇਹਨਾਂ ਨੇ ਡਾਇਰੈਕਟਰ ਭਰਤੀ ਕੀਤੇ ਹੈਗੇ ਨੇ, ਉਹਨਾਂ ਨੂੰ ਕਦੀ ਕੋਠੀ ਨਹੀਂ ਮਿਲੀ। ਇੱਥੇ ਮੰਤਰੀਆਂ ਕੋਲ ਕੁਰਸੀਆਂ ਖੋਹੀਆਂ ਗਈਆਂ, ਕਲਗੀਆਂ ਲਾਹੀਆਂ ਗਈਆਂ, ਹਾਲੇ ਤੱਕ ਮੰਤਰੀਆਂ ਨੇ ਸਰਕਾਰੀ ਕੋਠੀ ਨਹੀਂ ਛੱਡੀ ਹੈਗੀ। ਇੱਥੇ ਡਬਲ ਡਬਲ ਸਿਕਿਉਰਿਟੀ ਦਿੱਤੀ ਗਈ। ਜਿਹੜੇ ਇੱਥੇ ਆ ਕੇ ਕੰਮ ਕਰਦੇ ਰਹੇ ਨੇ, ਬਾਅਦ ਚ ਪੰਜਾਬ 'ਚ ਸਰਕਾਰ ਬਣੀ, ਕਹਿੰਦੇ ਸਾਨੂੰ ਖਤਰਾ ਹੋ ਗਿਆ, ਉਹਨਾਂ ਨੇ ਵੀ Z+ security ਲੈ ਲਈ ਹੈਗੀ। ਜਿਹੜੀ ਇੰਨੀ ਜ਼ਿਆਦਾ ਜਿਹੜੇ ਲਾਲਚੀ ਬੰਦੇ ਹੋਣ ਤੇ ਜਿਨ੍ਹਾਂ ਨੂੰ ਅਹੁਦੇ ਦਿੱਤੇ ਜ਼ਿੰਮੇਵਾਰ ਪੰਜਾਬੀ, ਉਹਨਾਂ ਨੂੰ ਤੁਸੀਂ ਕੋਠੀ ਨਹੀਂ ਦੇ ਰਹੇ, ਉਹਨੂੰ ਤਨਖਾਹ, ਚਲੋ ਕੋਠੀ ਨਾ ਸੀ ਉਹ ਡੇਲੀ, ਚਲੋ ਲੁਧਿਆਣੇ ਤੋਂ ਪਟਿਆਲੇ ਚਲੋ ਮੰਨ ਲੈਂਦੇ ਡੇਲੀ ਆਇਆ ਕਰਨਾ, ਪਰ ਘੱਟੋ ਘੱਟ 5 ਮਹੀਨਿਆਂ ਦੀ ਤਨਖਾਹ ਤੇ ਦੇਣੀ ਚਾਹੀਦੀ, ਤੁਸੀਂ ਉਹ ਵੀ ਨਹੀਂ ਦੇ ਰਹੇ ਹੈਗੇ ਨੇ। ਕੀ ਜਾਂ ਫਿਰ ਸਰਕਾਰ ਦੱਸੇ ਕਿ ਉਹਨਾਂ ਦੀ ਜਿਹੜੀ ਰਿਕਰੂਟਮੈਂਟ ਜਾਂ ਜਿਹੜੀ ਉਹਨਾਂ ਨੂੰ ਅਹੁਦਾ ਦਿੱਤਾ ਬਤੌਰ ਡਾਇਰੈਕਟਰ, ਕੀ ਉਹ ਗੈਰ ਕਾਨੂੰਨੀ ਆ? ਜੇ ਮਤਲਬ ਤੁਸੀਂ 5 ਮਹੀਨਿਆਂ ਤੋਂ ਸਰਕਾਰੀ ਕੋਠੀ ਨਹੀਂ ਦਿੱਤੀ, ਸਰਕਾਰੀ 5 ਮਹੀਨਿਆਂ ਤੋਂ ਤਨਖਾਹ ਨਹੀਂ ਦਿੱਤੀ, ਮਤਲਬ ਤੁਸੀਂ ਫਿਰ ਜਿਹੜੀ ਅਪਾਇੰਟਮੈਂਟ ਆ ਉਹ ਕੀ ਗੱਲ ਗੈਰ ਕਾਨੂੰਨੀ ਆ ਜਾਂ ਗਲਤ ਆ? ਤੁਹਾਨੂੰ ਇਸ ਗੱਲ ਦਾ ਡਰ ਹੈ ਕਿ ਕੱਲ੍ਹ ਨੂੰ ਆਡਿਟ ਲੱਗ ਜੂਗਾ? ਕੀ ਜਿਹੜੀਆਂ ਉਹ ਰੂਲਾਂ ਦੇ ਅਗੇਂਸਟ ਜਾ ਕੇ, ਨਿਯਮਾਂ ਦੇ ਵਿਰੋਧ 'ਚ ਜਾ ਕੇ ਉਹਨਾਂ ਨੂੰ ਰਿਕਰੂਟ ਕੀਤਾ ਬਤੌਰ ਡਾਇਰੈਕਟਰ? ਇਹ ਤੇ ਹੁਣ ਹਰਜੋਤ ਸਿੰਘ ਬੈਂਸ ਸਾਹਿਬ ਜਾਂ ਸੀਐਮ ਸਾਹਿਬ ਦੱਸ ਸਕਦੇ, ਪਰ ਜੇ ਦੋਨਾਂ ਜਾਣਿਆਂ ਨੂੰ ਨਹੀਂ ਪਤਾ, ਕਿਉਂਕਿ ਉਹਨਾਂ ਦੇ ਰੁਝੇਵੇਂ ਵੱਡੇ ਨੇ, ਮੁੱਖ ਮੰਤਰੀ ਸਾਹਿਬ ਦੇ ਵੱਡੇ ਰੁਝੇਵੇਂ ਨੇ, ਹਰਜੋਤ ਸਿੰਘ ਬੈਂਸ ਸਾਹਿਬ ਕੋਲ ਵੀ ਬਹੁਤ ਸਾਰੇ ਮਹਿਕਮੇ ਤੇ ਵਿਭਾਗ ਦੇ ਜਿਹੜੇ ਹਾਇਰ ਐਜੂਕੇਸ਼ਨ ਵਿਭਾਗ ਦੇ ਜਿਹੜੇ ਸੈਕਟਰੀ ਰੈਂਕ ਦੇ ਅਧਿਕਾਰੀ, ਉਹਨਾਂ ਨੂੰ ਨਹੀਂ ਪਤਾ ਹੈਗਾ। ਇਹ ਮੈਨੂੰ ਲੱਗਦਾ ਕਿ ਇਹ ਤੋਹੀਨ ਆ ਜਾਂ ਮਜਬੂਰ ਕੀਤਾ ਜਾ ਰਿਹਾ ਜ਼ਫਰ ਸਾਹਿਬ ਨੂੰ ਵੀ ਤੂੰ ਛੱਡ ਹੀ ਦੇ, ਚੰਗੀ ਗੱਲ ਆ, ਸਾਡੇ ਕੋਲ ਹੋਰ ਵੀ ਬਹੁਤ ਆ।
ਵੀ ਸਾਡੇ ਕੋਲ ਹੋਰ ਬੜੇ ਬੈਠੇ ਆ।
ਕੀ ਜ਼ਫਰ ਸਾਹਿਬ ਦੀ ਜਿਹੜੀ ਨਿਯੁਕਤੀ ਆ, ਕੀ ਪਤਾ ਦਿੱਲੀ ਵਾਲਿਆਂ ਨੂੰ ਦੱਸਿਆ ਕਿ ਨਹੀਂ ਦੱਸਿਆ ਹੈਗਾ, ਇਸ ਗੱਲ ਦਾ ਰੌਲਾ, ਕਿਉਂਕਿ ਜਿਹੜੀ ਦਿੱਲੀ ਤੋਂ ਅਪਾਇੰਟਮੈਂਟ ਹੁੰਦੀ ਆ ਉਹਨਾਂ ਨੂੰ ਸਭ ਕੁਝ ਦਿੱਤਾ ਜਾਂਦਾ ਹੈਗਾ। ਉਹਨਾਂ ਨੂੰ ਕੋਠੀਆਂ ਵੀ ਦਿੱਤੀਆਂ ਜਾਂਦੀਆਂ, ਉਹਨਾਂ ਨੂੰ Z+ security ਵੀ ਦਿੱਤੀ ਜਾਂਦੀ ਆ, ਉਹਨਾਂ ਨੂੰ ਪੂਰਾ ਅਮਲਾ ਸਟਾਫ ਵੀ ਦਿੱਤਾ ਜਾਂਦਾ ਆ। ਹੁਣ ਦੇਖੋ ਦੋ ਐਡਵਾਈਜ਼ਰ ਲਾਏ ਨੇ, ਵਿੱਤੀ ਸਲਾਹਕਾਰ, ਵਿੱਤੀ ਸਰੋਤ ਪੈਦਾ ਕਰਨ, ਉਹਨਾਂ ਨੂੰ ਮੋਟੀ ਤਨਖਾਹ ਦਿੱਤੀ ਗਈ ਆ। ਜਿਹੜੇ ਮਿਸਟਰ ਵਿਭਵ ਕੁਮਾਰ ਜਿਹੜੇ ਪ੍ਰਾਈਵੇਟ ਸੈਕਟਰੀ ਸੀ ਕੇਜਰੀਵਾਲ ਸਾਹਿਬ ਦੇ, ਉਹਨਾਂ ਨੂੰ 1 ਅਕਤੂਬਰ ਤੋਂ ਸਰਕਾਰ ਨੇ ਐਡਵਾਈਜ਼ਰ ਦੇ ਅਹੁਦੇ ਤੇ ਨਿਯੁਕਤ ਕੀਤਾ ਹੈਗਾ। ਠੀਕ ਆ, ਉਹਨਾਂ ਨੇ ਹਲੇ ਕੋਠੀ ਲੈ, ਲੇਕਿਨ ਉਹ ਮੁੱਖ ਮੰਤਰੀ ਦਫ਼ਤਰ ਤੇ ਜਾ ਕੇ, ਦਫ਼ਤਰ ਨਹੀਂ ਘਰ ਜਾ ਕੇ ਤੇ ਬੈਠ ਹੀ ਜਾਂਦੇ ਨੇ, ਉਹਨਾਂ ਨੂੰ ਦਫ਼ਤਰ ਤੇ ਅਲਾਟ ਹੋ ਹੀ ਗਿਆ। ਤੇ ਹੁਣ ਜ਼ਫਰ ਸਾਹਿਬ ਜਿਹੜੇ ਪਿਛਲੇ 5 ਮਹੀਨਿਆਂ ਤੋਂ ਬਤੌਰ ਭਾਸ਼ਾ ਵਿਭਾਗ ਦੇ ਡਾਇਰੈਕਟਰ ਦੇ ਤੌਰ ਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਵਾਸਤੇ ਨਾ ਸਰਕਾਰ ਨੇ ਪਟਿਆਲਾ ਵਿਖੇ ਕੋਈ ਰਿਹਾਇਸ਼ ਕਹਿ ਲਓ ਜਾਂ ਸਰਕਾਰੀ ਕੋਠੀ ਕਹਿ ਲਓ, ਜਿਹੜੀ ਪਹਿਲਾਂ ਕਿ ਡਾਇਰੈਕਟਰ ਕੋਲ ਹੁੰਦੀ ਸੀ, ਹੁਣ ਉਹ ਚੈੱਕ ਕਰਨਾ ਪਊਗਾ ਕਿ ਉਹ ਜਿਹੜੀ ਭਾਸ਼ਾ ਵਿਭਾਗ ਦੇ ਡਾਇਰੈਕਟਰ ਦੀ ਕੋਠੀ ਆ ਉਹਨੂੰ ਕਿਹਨੂੰ ਅਲਾਟ ਕੀਤੀ ਗਈ ਹੈ। ਕਿ ਪਟਿਆਲਾ ਸ਼ਹਿਰ ਦੇ ਵਿੱਚ ਜੇ ਸਰਕਾਰੀ ਕੋਠੀਆਂ ਤੇ ਕਬਜ਼ੇ ਹੋ ਗਏ ਨੇ ਤੇ ਉਹਨਾਂ ਨੂੰ ਪ੍ਰਾਈਵੇਟ ਕੋਠੀ ਦਾ ਪ੍ਰਾਈਵੇਟ ਰਿਹਾਇਸ਼ ਦਾ ਪ੍ਰਬੰਧ ਕਰਕੇ ਦੇਣਾ ਚਾਹੀਦਾ ਸੀ। ਚਲੋ ਪ੍ਰਾਈਵੇਟ ਕੋਠੀ ਜਾਂ ਪ੍ਰਾਈਵੇਟ ਰਿਹਾਇਸ਼ ਦਾ ਪ੍ਰਬੰਧ ਖੜਾ ਸਮਝੋ ਵੀ ਨਹੀਂ ਕੀਤਾ ਹੈਗਾ, ਪਰ ਘੱਟੋ ਘੱਟ ਦੂਜਾ ਜਿਹੜਾ ਵਾ ਉਹਨਾਂ ਨੂੰ 5 ਮਹੀਨਿਆਂ ਦੀ ਤਨਖਾਹ ਤੇ ਦੇਣੀ ਚਾਹੀਦੀ ਆ। ਉਹ ਪੂਰੇ ਪੰਜਾਬ ਦਾ ਟੂਰ ਕਰ ਰਹੇ ਨੇ, ਹੋ ਸਕਦਾ ਕਿ ਪਿਛਲੇ 5 ਮਹੀਨਿਆਂ ਤੋਂ ਉਹ ਆਪਣਾ ਹੀ ਤੇਲ ਬਾਲ ਰਹੇ ਹੋਣ ਵੀ ਕੋਈ ਨਹੀਂ ਬਿੱਲ ਬਣਾ ਕੇ ਜਮ੍ਹਾਂ ਕਰਵਾ ਦਾਂਗੇ ਤੇ ਮਿਲ ਜਾਣਗੇ। ਹੁਣ ਇਹ ਸਰਕਾਰ ਨੂੰ, ਐਜੂਕੇਸ਼ਨ ਵਿਭਾਗ ਨੂੰ ਇਹ ਜਿਹੜੀ ਸਥਿਤੀ ਆ, ਹਾਇਰ ਐਜੂਕੇਸ਼ਨ ਵਿਭਾਗ ਨੂੰ ਇਹ ਸਪਸ਼ਟ ਕਰਨੀ ਚਾਹੀਦੀ ਹੈ ਕਿ ਆਖਰ ਉਹਨਾਂ ਨੂੰ ਕਿਉਂ ਨਹੀਂ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਉਹਨਾਂ ਵਾਸਤੇ ਤੇ ਕਿਉਂ ਨਹੀਂ ਪਿਛਲੇ 5 ਮਹੀਨਿਆਂ ਦੀ ਉਹਨਾਂ ਨੂੰ ਤਨਖਾਹ ਦਿੱਤੀ ਗਈ।